ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਅੱਜ ਦੀ ਜਿਹੜੀ ਵੀਡੀਓ ਕਵਰ ਕਰਨ ਲੱਗੇ ਆ, ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਆਪਾਂ ਵੀਰ ਸ਼ੇਰੇ ਦੇ ਕੋਲ ਪਹੁੰਚੇ ਤੇ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਨਗੀਨਾ ਪੀਸ ਦਿਖਾਵਾਂਗੇ ਇੱਕ ਨੀਲੀ ਰਾਵੀ ਦਾ, ਤੇ ਬਹੁਤ ਹੀ ਵੱਡੀ ਝੋਟੀ ਹੈ ਜਿਹੜੀ ਵੀਰ ਦੇ ਕੋਲ, ਤੇ ਕਰਦੇ ਆ ਵੀਰ ਨਾਲ ਗੱਲਬਾਤ ਤੇ ਇਹਦੀ ਸਾਰੀ ਜਾਣਕਾਰੀ ਵੀਰ ਦੇ ਕੋਲੋਂ ਲੈਨੇ ਆ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਵੀਰ ਜੀ?
ਬਹੁਤ ਵਧੀਆ, ਕਿਰਪਾ ਜੀ ਗੁਰੂ ਰਾਮਦਾਸ ਦੀ।
ਚਲੋ ਜੀ, ਕਿਰਪਾ ਹੀ ਚਾਹੀਦੀ। ਵੀਰ ਜੀ, ਇੱਕ ਵਾਰੀ ਆਪਣਾ ਨਾਂ ਤੇ ਐਡਰੈਸ ਸਾਰਿਆਂ ਨੂੰ ਦੱਸ ਦਿਓ।
ਨਾਮ ਮੇਰਾ ਸ਼ੇਰਾ ਜੀ, ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ। ਫੋਨ ਨੰਬਰ ਆਪਣਾ ਹੈਗਾ ਜੀ 98145618। ਤੇ ਆਪਣਾ ਪਿੰਡ ਵੀਰ ਜੀ ਹੈਗਾ ਤੇ ਜਿਹੜਾ ਚੋਗਾਵੇਂ ਤੋਂ ਅਜਨਾਲਾ ਰੋਡ ਵਗਦਾ ਵਾ, ਚੋਗਾਵਾਂ 7 ਕਿਲੋਮੀਟਰ, ਅਜਨਾਲਾ 12 ਕਿਲੋਮੀਟਰ ਤੇ ਅੰਮ੍ਰਿਤਸਰ ਏਅਰਪੋਰਟ ਹੈ ਜਿਹੜਾ ਆਪਾਂ ਨੂੰ 15 ਕਿਲੋਮੀਟਰ ਇੱਥੋਂ ਸੈਂਟਰ ਦੇ ਵਿੱਚ ਪਿੰਡ ਆ ਜਾਂਦਾ ਆਪਣਾ।
ਠੀਕ ਜੇ ਵੀਰ ਜੀ। ਠੀਕ ਜੇ। ਤੇ ਨੀਲੀ ਰਾਵੀ ਦਾ ਨਗੀਨਾ ਫਿਰ ਘਰ ਪਹੁੰਚ ਗਿਆ?
ਮੈਂ ਨਾ ਵੀਰ ਜੀ ਐਤਕੀ ਤੋਹਫਾ ਹੀ ਆਪਾਂ ਕੱਲ ਵੀਡੀਓ ਦੱਸਿਆ ਸੀ ਵੀ ਵੀਡੀਓ ਆਪਣੀ ਆਊਗੀ ਤੇ ਬਣਾਉਣੀ ਵੀ ਕਰਮ ਵਾਲੀ ਦੀ ਕੱਲੀ ਦੀ।
ਹਾਂਜੀ ਹਾਂਜੀ।
ਆਪਾਂ ਸ਼ਾਰਟ ਵੀ ਕੱਲ ਪਾਇਆ ਸੀ, ਫੋਨ ਤੇ ਬੜਾ ਆਪਾਂ ਨੂੰ ਆਉਂਦਿਆ ਵਾ ਤੇ ਵੀਰ ਭਰਾ ਕਹਿੰਦੇ ਵੀ ਡਿਮਾਂਡ ਦੱਸੋ ਤੇ ਸੌਦਾ ਕਰੀਏ। ਮੈਂ ਕਿਹਾ ਨਹੀਂ, ਕਰੀ ਫੁੱਲ ਵੀਡੀਓ ਬਣਾ ਕੇ ਫਿਰ ਡਿਮਾਂਡ ਦੱਸਾਂਗੇ।
ਹਾਂਜੀ, ਠੀਕ ਜੇ ਵੀਰ ਜੀ, ਤੇ ਪਹੁੰਚ ਗਿਆ ਤੁਹਾਡੇ ਕੋਲ ਫੁੱਲ ਵੀਡੀਓ ਦੇ ਲਈ।
ਤੇ ਹਾਂਜੀ ਵੀਰ ਜੀ, ਆਪਾਂ ਸ਼ਾਰਟ ਦੇ ਵਿੱਚ ਘਰ ਵਾਲਿਆਂ ਕੋਲ ਇਹਦੀ ਡਿਟੇਲ ਲੈਤੀ ਸੀ ਸਾਰੀ।
ਤੇ
ਪਹਿਲਾਂ ਨੇ ਘਰ ਵਾਲਿਆਂ ਦੇ ਦੱਸਣ ਮੁਤਾਬਕ 16 ਕਿਲੋ ਕੱਟੀ ਨੇ ਦੁੱਧ ਭਰਿਆ ਸੀ, ਉਦੋਂ ਅਜੇ ਹੈਗੀ ਕਹਿੰਦੇ ਦੋ ਦੰਦ, ਹੁਣ ਵੀ ਅਜੇ 6 ਕੰਨੀਆਂ ਮੰਨ ਲਓ ਛਿੱਗੀ ਦੀਆਂ ਜਵਾਨ ਕਰਨ ਦੀ, ਨਿੱਕੀ ਨਿੱਕੀ ਉੱਗੀਆਂ ਅਜੇ ਛਿੱਗੀ ਦੀਆਂ।
ਹਾਂਜੀ ਹਾਂਜੀ। ਅੱਛਾ ਜੀ,
ਦੂਜਾ ਸੂਆ ਸੂਈ ਆ ਤੇ ਡੈਮੜ ਦੀ ਆਪ ਆ।
ਠੀਕ ਵੀਰ ਜੀ। ਡੈਮੜ ਦੀ, ਠੀਕ ਜੇ।
ਹਾਂਜੀ, ਤੇ ਟੀਕਾ ਉਹ ਕਹਿੰਦੇ ਵੀ ਅਸੀਂ ਡਾਕਟਰ ਨੂੰ ਆਖਿਆ ਸੀ ਨੀਲੀ ਰਾਵੀ ਦਾ, ਡਾਕਟਰ ਕੋਲ ਮੰਨ ਲਓ ਵੀ ਮੁੱਕੇ ਸੀ ਟੀਕੇ ਤੇ ਉਹ ਕਿਤੇ ਭਰ ਗਿਆ ਇਹਨੂੰ ਮੋਹਰਾ ਦਾ ਹੀ।
ਅੱਛਾ ਜੀ, ਤੇ ਇਹ ਅਰਜਨ ਕੁੰਗੜ ਦਾ ਦੱਸਿਆ ਇਹ ਕੱਲ।
ਹਾਂਜੀ, ਹਾਂ, ਇਹ ਅਰਜਨ ਕੁੰਗੜ ਦਾ। ਹਾਂਜੀ, ਮੈਨੂੰ ਚੇਤਾ ਨਹੀਂ ਆਉਂਦਿਆ, ਇਹ ਉਹਨਾਂ ਨੇ ਵੀਰ ਹੋਣਾ ਨੇ ਅਰਜਨ ਕੁੰਗੜ ਦਾ।
ਠੀਕ ਜੇ ਵੀਰ ਜੀ। ਤੇ ਹੁਣ ਮੌਕੇ ਤੇ ਜਿਹੜਾ ਇਹਦੇ ਕੋਲ ਬੋਲਾ ਕਿੰਨਾ ਤਿਆਰ ਜੇ ਤੇ ਕਿੰਨੇ ਦਿਨਾਂ ਦੀ ਸੂਈ ਜੇ?
ਇਹਦੇ ਕੋਲ ਵੀਰ ਜੀ ਉਹਨਾਂ ਨੇ ਕੱਲ ਵੀ ਵੀਡੀਓ 'ਚ ਦੱਸਿਆ ਸੀ ਵੀ ਮੰਨ ਲਓ ਵੀ 13 ਕਿਲੋ ਦੇ ਲਗਭਗ ਬੋਲਾ ਇਹ ਸਟਾਰਟਿੰਗ ਹੈਗਾ ਮਹੀਂ ਕੋਲ।
ਹਾਂਜੀ,
ਦੁੱਧ 20 ਕਿਲੋ ਦੀ ਗਾਰੰਟੀ ਮੰਨ ਲਓ ਵੀ ਉਹਨਾਂ ਨੇ ਵੀਰ ਹੋਣਾ ਨੇ ਦਿੱਤੀ, ਕਹਿੰਦੇ 20 ਕਿਲੋ ਮਹੀਂ ਨੇ ਦੁੱਧ ਸਾਡੀ ਨੇ ਭਰਨਾ ਹੀ ਭਰਨਾ, ਕੋਈ ਚੰਗੀ ਸੇਵਾ ਕਰੇ ਤੇ।
ਠੀਕ ਵੀਰ ਜੀ। ਤੇ ਇਹਦੀ ਚਵਾਈ ਚਵਈ ਜਿਹੜੀ ਵੀਰ ਜੀ ਦੱਸੋ ਕਿੱਦਾਂ ਜੇ?
ਬਿਲਕੁਲ ਵੀਰ ਜੀ ਨਾਰਮਲ ਐ, ਪੋਲੀ ਰੂੰ ਵਰਗੀ। ਕੋਈ ਨਿਆਣਾ ਭਾਵੇਂ ਜਿਹਨੇ ਕਦੀ ਜ਼ਿੰਦਗੀ 'ਚ ਡੰਗਰ ਨਹੀਂ ਚੋਇਆ ਨਾ, ਉਹ ਵੀ ਮਹੀਂ ਚੋਲੂਗਾ ਸਾਰੀ।
ਪੋਲੀ ਰੂਮ ਵਰਗੀ, ਕੋਈ ਤੇ ਕੋਈ ਭੂਰ ਛਿੱਟਾ ਹੋਵੇ?
ਮੈਂ ਨਾ ਸਵਾਲ ਹੀ ਨਹੀਂ ਪੈਦਾ ਹੁੰਦਾ ਵੀਰ ਜੀ, ਕੋਈ ਭੂਰ ਛੱਟਾ ਹੋਵੇ।
ਸਵਾਲ ਹੀ ਨਹੀਂ ਪੈਦਾ ਹੁੰਦਾ। ਬਿਲਕੁਲ ਠੀਕ ਗੱਲ ਹੈ ਵੀਰ ਦੀ।
ਹਾਂਜੀ, ਬਾਕੀ ਹੈ ਕੀ ਚੀਜ਼ ਆ ਵੇਖੋ ਵੀ ਕਿਸੇ ਵੀਰ ਨੇ ਜਿਹਨੇ ਸਾਂਭੀ ਆ ਨਾ, ਬੜੇ ਸ਼ੌਂਕ ਨਾਲ ਸਾਂਭੀ ਆ ਤੇ ਸ਼ੌਂਕ ਦੇ ਨਾਲ ਹੀ ਆਪਾਂ ਗਾੜੀ ਰਕਮ ਲਾ ਕੇ ਲੈਂਦੀ, ਰਕਮ ਵੀ ਚੰਗੀ ਮੋਟੀ ਲਾ ਕੇ ਲਿਆਂਦੀ ਆ ਤੇ ਜਿਹਨੇ ਗਾੜੀ ਖੜਨੀ ਉਹਨੇ ਵੀ ਮੋਟੀ ਲਾ ਕੇ ਖੜਨੀ ਆ ਤੇ ਅਗਲਾ ਬੰਦਾ ਵੀ ਇਸ ਤਰ੍ਹਾਂ ਹੀ ਇਹਦੀ ਸਾਂਭ ਕਰੇ ਨਾ, ਫੇਰ ਘਰ ਭਰਦੀ ਆ।
ਤੇ ਬਾਕੀ ਸ਼ਕੀਨੀਆਂ ਤੁਹਾਨੂੰ ਚੈੱਕ। ਹਾਂਜੀ ਹਾਂਜੀ। ਲਓ ਜੀ। ਹਾਂਜੀ, ਲਓ ਜੀ,
ਇਹਦੇ ਕੋਲ ਵੀਰ ਜੀ ਚੰਗੇ ਚੰਗੇ ਬੱਚੇ ਲਵੇ, ਗਾਂ ਬਰੀਡ ਤਿਆਰ ਕਰੇ ਤੇ ਜੋ ਮਰਜ਼ੀ ਬੰਦਾ ਕਰ ਸਕਦਾ ਇਹਦੇ ਤੋਂ।
ਬਿਲਕੁਲ ਸਹੀ ਗੱਲ ਆ।
ਹਾਂਜੀ, ਤੇ ਇਹੋ ਜਿਹੇ ਕਿਤੇ ਤੋਹਫੇ ਮੰਨ ਲਓ ਵੀ ਘਰ ਘਰ ਹੀ ਕਿਤੇ ਜੰਮਣੇ ਨੇ,
ਲਓ ਜੀ, ਘਰ ਘਰ ਇਹੋ ਗੱਲ ਮੈਂ ਕਰਨ ਲੱਗਾ ਸੀ, ਤੁਸੀਂ ਕਰ ਹੀ ਦਿੱਤੀ ਆ ਵੀ ਬਾਕੀ ਘਰ ਘਰ।
ਕਿਤੇ ਮੰਨ ਲਓ ਏਡੀ ਕੁ ਹੋਊਗੀ ਵੀਰ ਜੀ, ਏਡੀ ਕੁ ਜਿੱਡੀ ਹੁਣ ਇਹ ਬੈਠੀ ਆ।
ਹਾਂਜੀ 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 ਹਾਂਜੀ
ਚਲੋ ਇਹ ਵੀ ਚੰਗੇ ਸੀਮਨ ਦੀ ਆ, ਚੰਗੇ ਮੰਨ ਲਓ ਰਿਕਾਰਡ ਵਾਲੀ ਆ, ਕਿਤੇ ਇਹ ਵੀ ਏਡੀ ਕੁ ਹੋਊਗੀ ਤੇ ਕਿੱਥੇ ਮੰਨ ਲਓ ਵੀ ਇਹਨੂੰ ਕੋਠੇ ਜਿੱਡੀ ਕੀਤਾ ਤੇ ਸੂਆ ਲਿਆ ਇਹਦੇ ਕੋਲ ਤੇ ਫਿਰ ਅਗਲੇ ਨੇ ਰੁਪਈਏ ਵੱਟੇ ਆ।
ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ ਤੁਹਾਡੀ।
ਤੇ ਜੇ ਅਗਲਾ ਬੰਦਾ ਵੀ ਮੰਨ ਲਓ ਇਹਦੀ ਸਾਂਭ ਕਰੂਗਾ ਤੇ ਕਰਮਾਂ ਵਾਲੀ ਸਾਰਾ ਕੁਝ ਦਊਗੀ ਉਹਨੂੰ, ਸਾਰਾ ਕੁਝ ਦਊਗੀ।
ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ ਤੁਹਾਡੀ।
ਬਾਕੀ ਆਪਾਂ ਖੋਲ ਕੇ ਚਾਲਾ ਪਾਉਂਦੇ ਆ ਤੇ
ਲਓ ਵੀਰ ਜੀ, ਬਾਕੀ ਤੁਹਾਨੂੰ ਖੋਲ ਕੇ ਚੈੱਕ ਕਰਾਉਂਦੇ ਇਹਦੀਆਂ ਸ਼ਕੀਨੀਆਂ।
ਬਾਕੀ ਗੱਲ ਹੈ ਵੀਰ ਜੀ, ਆਪਾਂ ਕੋਈ ਮੰਨ ਲਓ ਕੋਈ ਹਾਰ ਨਹੀਂ ਪਾਏ, ਕੋਈ ਫੁਲਕਾਰੀਆਂ ਨਹੀਂ, ਕੋਈ ਲੈਣਾ ਨਹੀਂ ਦੇਣਾ। ਜਿਹੜੇ ਕਹਿੰਦੇ ਹੁੰਦੇ ਨਾ ਸਿਆਣਿਆਂ ਬੰਦਿਆਂ ਕਈਆਂ, ਜਿਹੜੇ ਹੀਰੇ ਆ ਨਾ ਉਹ ਬੁੱਕਲ 'ਚ ਨਹੀਂ ਰਹਿੰਦੇ, ਪਛਾਣ ਹੀ ਲੈਣੇ ਲੋਕਾਂ ਨੇ।
ਬਿਲਕੁਲ ਜੀ, ਸਹੀ ਗੱਲ ਹੈ ਤੁਹਾਡੀ। ਤੇ ਬਾਕੀ ਖੋਲ ਕੇ ਤੁਹਾਨੂੰ ਜਿਹੜੀਆਂ ਇਹਨਾਂ ਦੀਆਂ ਸ਼ਕੀਨੀਆਂ ਸ਼ਕੂਨੀਆਂ ਚੈੱਕ ਕਰਾਉਂਦੇ ਆ ਤੁਹਾਨੂੰ ਇੱਕ ਨਹੀਂ ਲਾਗੇ ਤੋਂ।
ਬਾਕੀ ਹਾਰ ਫੁਲਕਾਰੀਆਂ ਪਾਇਆ ਇਹਨੂੰ ਜ਼ਿਆਦਾ ਨਹੀਂ ਇਹਦਾ ਪਤਾ ਲੱਗਣਾ ਕੋਈ। ਜਿਹਨੇ ਜਿਹਦੇ ਭਰਾ ਨੇ ਵੇਖਣੀ ਇਸ ਤਰ੍ਹਾਂ ਹੀ ਵੇਖ ਲੈਣੀ ਆ।
ਠੀਕ ਜੀ, ਖੋਲ ਦੇ ਬੱਲੂ ਵੀਰ, ਗੇੜਾ ਕਢਾ ਕੇ ਲਿਆ ਇੱਕ ਵਾਰੀ ਇਹਨੂੰ ਬਾਹਰ ਦਾ।
ਆਓ ਬਾਈ ਜੀ।
ਲਓ ਜੀ, ਝੋਟੀ ਵੀਰ ਨੇ ਖੋਲਤੀ ਆ
ਨਾ ਤੁਹਾਡੇ ਕੈਮਰੇ 'ਚ ਮੁਸ਼ਕਲ ਹੀ ਆ ਫਿੱਟ ਪੂਰੀ ਆਵੇ।
ਤੇ ਮੈਨੂੰ ਪਿੱਛੇ ਹਟਣਾ ਪੈਣ ਦਿਆ ਝੋਟੀ ਪੂਰੀ ਦਿਖਾਉਣ ਲਈ ਕੈਮਰੇ ਦੇ ਵਿੱਚ। ਤੇ ਕਰਮ ਵਾਲੀ ਦਾ ਕੱਦ ਹੈ ਜਿਹੜਾ ਕਾਹਨੂੰ ਹੀ ਗੱਲਾਂ ਦੇ, ਬਾਕੀ ਵਜਨ ਤੇ ਤੁਹਾਡੇ ਸਾਹਮਣੇ ਹੀ ਆ। ਛਲ ਛਲ ਕਰਦੀ ਫਿਰਦੀ ਆ ਕਰਮ ਵਾਲੀ।
ਤੇ ਨੋਕ ਵਾਲਾ ਥਣ ਲੱਗਾ ਵੇਖੋ ਕਿੰਨਾ ਸੋਹਣਾ।
ਤੇ ਸਵੇਰ ਦੇ ਜ਼ਿਆਦਾ ਨਹੀਂ 5-7 ਘਰ ਵੀਰ ਕਹਿੰਦਾ ਕਿ ਪਿੰਡੋਂ ਵੀ ਵੇਖਣ ਆਏ ਆ ਝੋਟੀ ਨੂੰ, ਕੱਲ ਸ਼ਾਟ ਪਾਇਆ ਸੀ। ਕਰੋ ਚੈੱਕ ਜੀ, ਜਿਹਨੂੰ ਕਹਿ ਦਿੰਦੇ ਆਪਾਂ ਕਿ ਮੰਜਾ ਡਹਿੰਦਾ ਹੈ ਤੇ ਉਹੋ ਹੀ ਚੀਜ਼ ਸੇਮ ਬਣੀ ਪਈ ਆ।
ਵੇਖੀ ਤਾਂ ਰੇੜੀ ਨਾ ਵੱਜੇ,
ਤੇ ਥੱਲਿਓਂ ਵੀ ਕਰਮ ਵਾਲੀ ਜਿਹੜੀ ਪੰਡਾਂ ਹੀ ਪਾਈ ਫਿਰਦੀ।
ਗਲੀ ਨੂੰ ਮੋੜ ਲਿਆ ਅੱਗੋਂ ਦਾ
ਗਲੀ ਲੈ ਜਾਓ, ਕੋਈ ਗੱਲ ਨਹੀਂ ਵੀਰ ਜੀ। ਤੇ ਲੰਮੀ ਤੋਰ ਕੇ ਤੁਹਾਨੂੰ ਇੱਕ ਵਾਰੀ ਦਿਖਾ ਦਿੰਦੇ ਆ। ਕਹਿਣ ਦੀ ਨਹੀਂ ਗੱਲ, ਜਿਹਨੂੰ ਆਪਾਂ ਕਹਿ ਦਿੰਦੇ ਹਾਥੀ ਵਰਗੀ ਮੱਝ ਆ, ਉਹ ਚੀਜ਼ ਆ ਮੱਝ। ਕਰੋ ਜੀ ਚੈੱਕ, ਜਿਹੜੀਆਂ ਕੰਨੀਆਂ ਬਰਾਬਰ ਕਰਨ ਦੀ ਅਜੇ ਤੇ ਪਿਓਰ ਨੀਲੀ ਰਾਵੀ ਦੇ ਵਿੱਚ ਆਉਂਦੀ ਆ।
ਲੈ ਮੋੜ ਦੇ।
ਡਿਟੇਲ ਵੀਰ ਨੇ ਸਾਰੀ ਤੁਹਾਨੂੰ ਇਹਦੀ ਦੱਸਤੀ ਆ। ਕਰੋ ਜੀ ਚੈੱਕ, ਲੱਗਦਾ ਜਿਵੇਂ ਹਾਥੀ ਤੁਰਿਆ ਫਿਰਦਾ ਹੁੰਦਾ ਘਰ ਦੇ ਵਿੱਚ। ਜਿਹੜਾ ਥਣ ਥੁਣ ਬਹੁਤ ਚੰਗਾ ਲੱਗਾ, ਚੰਗੇ ਗੈਪ ਦੇ ਉੱਤੇ ਲੱਗਾ। ਪਿੱਠ ਪੁੜਾ ਤੁਸੀਂ ਚੈੱਕ ਕਰ ਹੀ ਸਕਦੇ ਜੇ, ਕੋਈ ਵੀ ਕਮੀ ਨਹੀਂ ਹੈਗੀ ਝੋਟੀ ਦੇ ਵਿੱਚ। ਤੇ ਬਾਕੀ ਸਰਪੰਚ ਸਾਹਿਬ ਹੋਣੀ ਵੀ ਖਲੋਤੇ ਤੇ ਉਹਨਾਂ ਨਾਲ ਵੀ ਗੱਲ ਕਰ ਲੈਨੇ ਆ। ਸਤਿ ਸ੍ਰੀ ਅਕਾਲ ਸਰਪੰਚ ਸਾਹਿਬ, ਕੀ ਹਾਲ ਜੇ?
ਸਤਿ ਸ੍ਰੀ ਅਕਾਲ ਜੀ। ਬਸ ਠੀਕ ਠਾਕ ਹੈ ਜੀ, ਤੁਸੀਂ ਸੁਣਾਓ?
ਤੇ ਬੜੇ ਨਗੀਨੇ ਕੱਢ ਕੱਢ ਕੇ ਲਿਆਉਂਦਾ ਜੇ।
ਇਹ ਜੀ ਵੱਡੇ ਪੁੱਤ ਨੂੰ ਸੌਂਪਿਆ ਸਭ ਕੁਝ, ਉਹ ਕੱਢੀ ਲਿਆਉਂਦਾ।
ਹਾਂਜੀ,
ਮੈਂ ਇਹਦੇ ਘਰੇ ਉਹਨਾਂ ਕੋ ਆਏ ਭੈਣ ਭਰਾ ਦੀ ਸੇਵਾ ਕਰ ਲਈ, ਚਾਹ ਪਿਆਤੀ, ਪਾਣੀ ਪੁੱਛ ਲਿਆ।
ਠੀਕ ਜੇ। ਤੇ ਹੋਰ ਪਾਪਾ ਜੀ ਸਿਹਤਾਂ ਕਾਇਮ ਨੇ?
ਹਾਂਜੀ ਠੀਕ ਹੈ, ਮਹਾਰਾਜ ਦੀ ਕਿਰਪਾ।
ਠੀਕ ਜੇ, ਠੀਕ ਜੇ। ਤੇ ਲਓ ਜੀ, ਇੱਕ ਵਾਰੀ ਫੇਰ ਤੁਹਾਨੂੰ ਦਰਸ਼ਨ ਕਰਾ ਦਿੰਨੇ ਆ। ਤੇ ਆਹ ਜਿਹੜਾ ਬਹੁਤ ਹੀ ਖੂਬਸੂਰਤ ਮਗਰੇ ਦੇ ਫੀਮੇਲ ਕਾਫ ਆ ਤੇ ਝੋਟੀ ਨੀਲੀ ਰਾਵੀ ਦੇ ਵਿੱਚ ਹੈ। ਜਿਹੜਾ ਇਹਨੂੰ ਟੀਕਾ ਭਰਿਆ ਗਿਆ ਹੈ ਉਹ ਅਰਜਨ ਗੁੰਗੜ ਦਾ ਟੀਕਾ ਭਰਿਆ ਹੈ। ਤੇ ਮਗਰ ਜਿਹੜਾ ਫੀਮੇਲ ਕਾਫ ਆ ਗਿਆ ਹੈ ਤੇ ਕੁਝ ਕੁ ਜਿਹੜੇ ਵਾਲ ਇਹਦੇ ਮੱਥੇ ਤੇ ਚਿੱਟੇ ਆਏ ਆ, ਕੋਈ 10-15 ਵਾਲ ਜਿਹੜੇ ਹੁੰਦੇ ਆ। ਬਾਕੀ ਸੋਹਣਾ ਜਵਾਕ ਆ, ਪਲਿਆ ਜਵਾਕ ਆ। ਤੇ ਖੂਬਸੂਰਤੀ ਤੁਸੀਂ ਲਾਗੇ ਤੋਂ ਚੈੱਕ ਕਰੋ, ਐਨ ਗੋਲ ਸਿੰਗ ਲੱਗਾ, ਕਿਸੇ ਵੀ ਪਾਸਿਓਂ ਕੋਈ ਕਮੀ ਨਹੀਂ ਹੈਗੀ। ਮਹਾਰਾਜ ਨੇ ਕੀ ਕਹਿੰਦੇ ਹੁੰਦੇ, ਚਿੱਪਰਾਂ ਲਾ ਲਾ ਕੇ ਘੜੀ ਆ। ਤੇ ਬਾਕੀ ਗੱਲ ਫੇਰ ਵੀਰ ਨਾਲ ਕਰਦੇ ਆ। ਹਾਂਜੀ ਵੀਰ ਜੀ। ਤੇ
ਬਾਕੀ ਵੀਰ ਜੀ ਆਪਾਂ ਚਾਲਾ ਪਵਾਤਾ ਵਾ, ਬਾਕੀ ਦੱਸਣ ਦੀ ਲੋੜ ਹੀ ਨਹੀਂ, ਵੇਖਣ ਵਾਲਿਆਂ ਨੇ ਆਪੇ ਪਤਾ ਕਰ ਲੈਣਾ ਵੀ ਇਹ ਕੀ ਚੀਜ਼ ਆ।
ਹਾਂਜੀ,
ਹਾਂਜੀ, ਮੂੰਹ ਜਿੰਨੀ ਸਿਫਤ ਕਰੀ ਜਾਈਏ ਉਨੀ ਥੋੜੀ ਆ।
ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈ। ਹਾਂਜੀ
ਕਿਸੇ ਚੀਜ਼ 'ਚ ਤਾਂ ਮਹਾਰਾਜ ਨੇ ਕਮੀ ਰੱਖੀ ਨਹੀਂ, ਨਾ ਸਰੀਰ ਵੱਲੋਂ, ਨਾ ਸਿੰਗ ਵੱਲੋਂ, ਨਾ ਸੋਹਣ ਪੁਣੇ ਵੱਲੋਂ, ਨਾ ਕਿ
ਹਾਂਜੀ, ਆਪਣਾ ਆਪ ਇਹ ਝੋਟੀ ਖੁਦ ਵੀ ਦੱਸਦੀ ਆ। ਬਾਕੀ ਜੇ ਅਸੀਂ ਸਿਫਤ ਨਾ ਕਰੀਏ ਤੇ ਸਾਡੇ ਵੱਲੋਂ ਮਾੜੀ ਗੱਲ ਆ, ਸਿਫਤ ਕਰਨੀ ਬਣਦੀ ਜਿੱਡੀ ਝੋਟੀ ਆ।
ਹਾਂਜੀ ਫਿਰ ਵੀ ਜੀ ਐ ਠੰਡੀ ਧੀਰੀ ਤੇ ਐਡਾ ਵੱਡਾ ਡੰਗਰ ਤੁਹਾਨੂੰ ਪਤਾ ਕੁੜੀ ਗਲੀ 'ਚ ਜਿਸ ਤਰ੍ਹਾਂ ਆਪਾਂ ਬਾਹਰ ਕੱਢ ਕੇ ਲੈ ਗਏ, ਨਹੀਂ ਤੇ ਖਿੱਚ ਕੇ ਕਦੀ ਐ ਨੂੰ ਭੱਜ ਗਿਆ, ਕਦੀ ਐ ਨੂੰ ਭੱਜ ਗਿਆ।
ਹਾਂਜੀ ਹਾਂਜੀ, ਬਿਲਕੁਲ ਠੰਡੀ ਧੀਰੀ ਆ ਕਰਮਾਂ ਵਾਲੀ, ਕੋਈ ਕਾਲੂ ਕਾਲੀ ਨਹੀਂ ਕਰਦੀ, ਕੋਈ ਲਸ਼ੂ ਲਸ਼ੂ ਨਹੀਂ ਕਰਦੀ, ਭੱਜੀ ਫਿਰਦੀ ਨਹੀਂ ਆ।
ਬਿਲਕੁਲ ਐ ਠੰਡਾ ਜਿਹਾ ਸੁਭਾਅ ਆ ਤੇ ਮਿਲਦੀ ਵੀ ਕਰਮਾਂ ਵਾਲੀ ਇਦਾਂ ਹੀ ਆ। ਬਾਕੀ ਵੀਰ ਕਹਿੰਦਾ ਕਿ ਉਂਗਲ ਉਂਗਲ ਜਿੱਡੀ ਜਿਹੜੀ ਮੋਟੀ ਧਾਰ ਆ ਇਹਦੀ ਕਰਮਾਂ ਵਾਲੀ ਦੀ।
ਚੋਣ ਦੇ ਵੀਰ ਜੀ ਮੈਂ ਤੁਹਾਨੂੰ ਦੱਸਿਆ ਵੀ ਜਿਹੜੇ ਜ਼ਿੰਦਗੀ 'ਚ ਕਦੇ ਮੱਝ ਨਹੀਂ ਚੋਈ ਉਹ ਵੀ ਚੋ ਦੂਗਾ ਵੀਰ।
ਠੀਕ ਜੇ ਵੀਰ ਜੀ, ਤੇ ਇਹਦਾ ਮੁੱਲ ਵੀਰ ਜੀ ਆਪਾਂ ਕੀ ਰੱਖ ਦੇਣਾ ਅੱਜ?
ਮੁੱਲ ਵੀਰ ਜੀ ਵੇਖੋ, ਮੰਡੀ 'ਚ ਬੱਝੀ ਹੁੰਦੀ ਤੇ ਭਾਵੇਂ ਕੋਈ 10 ਲੱਖ ਹੀ ਮੰਗ ਲਈਦਾ, ਆਪਾਂ 5 ਤੇ ਕਰੀਏ।
ਹਾਂਜੀ ਹਾਂਜੀ ਬਿਲਕੁਲ। ਚਲੋ ਵੇਖਿਆ ਵੀ ਮੰਗਦਿਆਂ ਨੂੰ, ਤੇ ਆਪਾਂ ਜਿਹੜਾ ਬਿਲਕੁਲ ਜਾਇਜ਼ ਮੁੱਲ ਕਰਨਾ, ਜਿਹੜਾ ਲੋਕਾਂ ਨੂੰ ਪਤਾ ਲੱਗ ਜਾਏ ਕਿ ਵੀਰ ਸ਼ੇਰਾ ਮਾਲਾਗੜੀ ਦੇ ਵਿੱਚ ਜਿਹੜਾ ਰਹਿੰਦਾ ਹੈ, ਉਹਦੇ ਕੋਲ ਭਾਅ ਨਾਲ ਪਸ਼ੂ ਮਿਲਦੇ ਨੇ ਤੇ ਚੰਗੇ ਪਸ਼ੂ ਹੁੰਦੇ ਵੀਰ ਦੇ ਕੋਲ।
ਚੰਗੀ ਚੀਜ਼ ਵੀਰ ਜੀ, ਚੀਜ਼ ਚੰਗੀ ਹੋਵੇ ਨਾ ਗਾੜੀ, ਪਿੱਛੇ ਮੈਂ ਵੀ ਨਹੀਂ ਹਟਦਾ ਫਿਰ ਵੇਖ ਕੇ, ਪੈਸੇ ਲਾ ਕੇ ਇੱਕ ਨਹੀਂ ਲਿਆਈ ਦੀ ਜ਼ਰੂਰ ਆ।
ਹਾਂਜੀ ਬਿਲਕੁਲ ਜੀ, ਬਹੁਤ ਚੰਗੀਆਂ ਚੰਗੀਆਂ ਝੋਟੀਆਂ ਵੀਰ ਦੇ ਘਰੋਂ ਆਪਾਂ ਵੀਡੀਓ ਤੇ ਪਾਈਆਂ।
ਹਾਂਜੀ, ਐਡੀ ਮਹੀਂ ਵੀਰ ਜੀ ਜੇ ਪੈਸੇ ਲਾ ਕੇ ਲਿਆਂਦੀ, ਜੇ ਨਾ ਵੀ ਮੰਨ ਲਓ ਮਹਾਰਾਜ ਅੱਵਲ ਤੇ ਰਹਿਣੀ ਨਹੀਂ, ਮੈਨੂੰ ਪਤਾ 2 ਘੰਟੇ ਨਹੀਂ ਮੱਝ ਕੱਢਣੀ ਜਦੋਂ ਵੀਡੀਓ ਪੈ ਗਈ, 2 ਘੰਟੇ ਵੀ ਮੁਸ਼ਕਲ ਆ ਮੇਰੇ ਘਰ ਰਵੇ, ਤੇ ਇਹਨਾਂ ਮੈਨੂੰ ਯਕੀਨ ਆ।
ਹਾਂਜੀ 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 ਹਾਂਜੀ
ਤੇ ਜੇ ਨਹੀਂ ਵੀ ਤੇ ਮੈਂ ਆਪਣੇ ਸ਼ੌਂਕ ਨਾਲ ਲੈਂਦੀ, ਭਾਵੇਂ ਮੈਂ ਦੋ ਸੂਏ ਦੇ ਮੰਨ ਲਓ ਵੀ ਬੱਚੇ ਕਿ ਚੰਗੇ ਲਵਾਂਗਾ, ਬਰੀਡ ਤਿਆਰ ਕਰਾਂ, ਤਾਂ ਵੀ ਮੈਨੂੰ ਮਾੜੀ ਨਹੀਂ ਗੀ।
ਹਾਂਜੀ ਵੀਰ ਜੀ, ਤੇ ਹੁਣ ਇਹਦਾ ਰੇਟ ਕੀ ਕਰ ਦਈਏ?
ਹਾਂਜੀ, ਰੇਟ ਵੀਰ ਜੀ ਆਪਾਂ ਕਰਨ ਨੂੰ ਭਾਵੇਂ ਉਹ ਗੱਲ ਮੈਂ ਤੁਹਾਨੂੰ ਦੱਸਣਾ, ਭਾਵੇਂ 4 ਕਰ ਲਈਏ ਤੇ ਭਾਵੇਂ 5 ਕਰ ਲਈਏ, ਮੰਗਣ ਦਾ ਫਾਇਦਾ ਨਹੀਂ ਆ।
ਹਾਂਜੀ, ਤਿੰਨ ਦੀ।
3 ਦੀ ਮਹੀਂ ਦੇ ਦਈਏ। ਹਾਂਜੀ,
ਇਹ ਆਪਾਂ ਬਿਲਕੁਲ ਹੀ ਜਾਇਜ਼ ਦੇਣੀ, ਜਿਹੜਾ ਲਾਗੇ ਬੰਨੇ ਇੱਕ ਵਾਰੀ ਪਤਾ ਲੱਗ ਜੇ ਏਡੀ ਝੋਟੀ ਨਿਕਲੀ ਸੀ ਤੇ ਕਿੰਨੇ ਰੇਟ ਤੇ ਉਹ ਵਿਕੀ ਆ।
ਮੰਗਣ ਨੂੰ ਵੀਰ ਜੀ ਫਿਰ ਉਹ ਗੱਲ, ਮੰਗਣ ਨੂੰ ਜੋ ਮਰਜ਼ੀ ਮੰਗੀ ਆ, 1000 ਛੱਡ।
260 ਚੋਂ ਭੁਲੇਖਾ ਲੱਗਣ ਦਾ।
ਹਾਂ, 260 ਜਾਓ, 260 ਜਾਓ,
2,60,000 ਦੇ ਵਿੱਚੋਂ ਵੀਰ ਕਹਿੰਦਾ ਕਿ ਜਿਹੜੀ ਛੋਟ ਹੀ ਕਰਾਂਗੇ ਖੁਸ਼ੀ ਨਾਲ, 200 ਕਰ ਦਈਏ, 500 ਕਰ ਦਈਏ, ਘਰ ਆਏ ਦਾ ਮਾਨਤਾਨ ਕਰਾਂਗੇ।
260। ਹਾਂਜੀ, ਹਾਂ, 260 ਜਾਓ, ਚਲੋ ਭੁਲੇਖਾ ਲੱਗਾ ਮੈਨੂੰ। 260
2,60,000 ਦੇ ਵਿੱਚੋਂ ਵੀਰ ਨੂੰ ਥੋੜਾ ਭੁਲੇਖਾ ਲੱਗ ਗਿਆ ਸੀ। 2,60,000 ਦੇ ਵਿੱਚੋਂ ਵੀਰ ਕਹਿੰਦਾ ਕਿ ਜਿਹੜਾ ਮਾਨਤਾਨ ਮੌਕੇ ਤੇ 200 ਹੋ ਜੇ, 500 ਹੋ ਜੇ, 1000 ਰੁਪਈਆ ਵੀ ਹੋ ਜੇ, ਵੀਰ ਨੇ ਮੂੰਹੋਂ ਕਹਿ ਦਿੱਤਾ ਕਿ 1000 ਰੁਪਈਆ ਮਾਨਤਾਨ ਕਰ ਦਾਂਗੇ।
ਮਾਨਤਾ ਨਹੀਂ ਹੋਣਾ, ਰੁਪਈਆ 1000 ਛੱਡ ਦਾਂਗੇ। ਹਾਂਜੀ,
ਤੇ ਬਾਕੀ ਤੁਸੀਂ ਇਹਦੀ ਗਾੜ ਗੁੜ ਵੀ ਚੈੱਕ ਕਰੋ, ਕਰਮ ਵਾਲੀ ਮੇਰੇ ਹਿਸਾਬ ਨਾਲ ਜਿਹੜੀ 3 ਤੋਂ 4 ਲੀਟਰ ਗਾੜ ਗਾੜੀ ਝੋਟੀ ਕੱਢੂਗੀ। ਬਾਕੀ ਤੁਸੀਂ ਵੇਖ ਲਓ ਇੱਕ ਵਾਰੀ ਕੱਦ ਦਾ ਫਿਰ ਤੋਂ ਚੈੱਕ ਕਰ ਲਓ ਤੁਸੀਂ, ਸ਼ਕੀਨੀਆਂ ਸ਼ਕੂਨੀਆਂ ਵੇਖ ਸਕਦੇ ਜੇ, ਤੇ ਬਹੁਤ ਹੀ ਚੰਗੀ ਝੋਟੀ ਆ। ਹੋਰ ਕੁਝ ਵੀਰ ਜੀ ਕਹਿਣਾ ਹੋਵੇ?
ਬਾਹਰ ਵੀਰ ਜੀ ਹੋਰ ਕਹਿਣ ਦੀ ਲੋੜ ਹੀ ਨਹੀਂ ਪੈਂਦੀ, ਮੈਂ ਹੀ ਦੱਸੀ ਜਾਂਦੀ ਆਪਣੇ ਮੂੰਹੋਂ ਸਾਰਾ ਕੁਝ ਤੇ।
ਹਾਂਜੀ ਹਾਂਜੀ ਬਿਲਕੁਲ ਸਹੀ ਗੱਲ ਜੀ।
ਹਾਂਜੀ, ਬਾਕੀ ਕੋਈ ਵੀਰ ਭਰਾ ਸਾਈ ਪਾਵੇ, ਕੋਈ 5-10 ਹਜ਼ਾਰ ਪਾਵੇ ਤੇ ਆਣ ਕੇ ਆਪਣੀ 2 ਟਾਈਮ ਤਸੱਲੀ ਕਰਕੇ ਜਾਵੇ, ਆਪਣੇ ਕੋਲ ਕੋਠੀ ਬਣੀ ਆ, ਰਹਿਣ ਬਹਿਣ ਲਈ ਬਿਸਤਰ ਪਾਣੀ ਸਭ ਕੁਝ, ਰੋਟੀ ਪਾਣੀ ਦਵਾਂਗੇ, ਜੇ ਮੰਨ ਲਓ ਕਿ ਦੂਰ ਨੇੜਿਓਂ ਵੀ ਆਉਂਦਾ ਤੇ।
ਹਾਂਜੀ, ਲਓ ਜੀ ਵੀਰ ਦੀਆਂ ਬੇਨਤੀਆਂ ਤੁਸੀਂ ਸੁਣ ਹੀ ਲਈਆਂ। ਕੋਈ ਸਾਈ ਪਾ ਕੇ ਘਰ ਆਵੇ, ਰਹਿਣ ਸਹਿਣ ਲਈ ਸਾਰਾ ਵੀਰ ਕੋਲ ਪ੍ਰਬੰਧ ਹੈਗਾ। ਵੱਡੀ ਝੋਟੀ ਆ, ਦਿਲ ਨਾਲ ਹੀ ਲਈ ਜਾਣੀ, ਦਿਲ ਨਾਲ ਹੀ ਵੀਰ ਨੇ ਲਿਆਂਦੀ ਆ। ਤੇ ਬਾਕੀ ਇਹ ਜਿੰਨੇ ਦੀ ਵੀ ਲਈ ਜਾਵੇ, ਇਹਦਾ ਤੇ ਕਰਮ ਵਾਲੀ ਦਾ ਮੁੱਲ ਹੀ ਕੋਈ ਨਹੀਂ ਹੈਗਾ। ਤੇ ਬਹੁਤ ਹੀ ਸ਼ੌਕੀਨ ਝੋਟੀ ਆ, ਤੇ ਵੀਡੀਓ ਪੂਰੀ ਵੇਖਣ ਲਈ ਸਾਰੇ ਭਰਾਵਾਂ ਦਾ ਦਿਲੋਂ ਧੰਨਵਾਦ ਹੈ ਜੀ।